ਭਾਸ਼ਣ ਹੋ ਜਾਂਦਾ ਜੀ ਪ੍ਰਧਾਨ ਮੰਤਰੀ ਸਾਹਿਬ ਜੋ ਵੀ ਹੁੰਦੇ ਨੇ ਉਸ ਵੇਲੇ ਉਸ 15 ਅਗਸਤ ਨੂੰ ਭਾਸ਼ਣ ਦਿੰਦੇ ਆ ਜੀ ਮੈਂ ਜਉਂਦੀ ਸੁਰਤ ਸੰਭਾਲੀਏ ਭਾਸ਼ਣ ਨਹੀਂ ਸੁਣੀ ਜਾਂ ਨਾ ਅੱਤਵਾਦ ਤੇ ਚਿੰਤਾ ਪ੍ਰਗਟ ਉਹੀ ਲਿਖ ਲਖਾਇਆ ਰਟਾ ਰਟਾਇਆ ਗਰੀਬੀ ਤੇ ਬਹੁਤ ਜ਼ਿਆਦਾ ਚਿੰਤਾ ਪ੍ਰਗਟ ਮਹਿੰਗਾਈ ਤੇ ਬਹੁਤ ਹੀ ਜ਼ਿਆਦਾ ਚਿੰਤਾ ਪ੍ਰਗਟ ਕਹਿੰਦੇ ਵੀ ਸასი ਕਾਲ ਏ ਸੀ 15 ਅਗਸਤ ਉਹ ਮੇਰੇ ਦੇਸ਼ ਦੇ ਵਾਰਸੋ ਹੁਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਭਾਸ਼ਣ ਯਾਦ ਹੋ ਗਏ ਹੋਣੇ ਜੇ ਸਾਡੀ ਕਿਸਮਤ ਨਹੀਂ ਬਦਲ ਸਕਦੇ ਭਾਸ਼ਣ ਤਾਂ ਬਦਲ ਲੋ ਉਹੀ ਚੱਲੀ ਜਾਂਦਾ ਜੀ ਕਿਤਾਬ ਪੜ ਲਿਓ ਇੱਕ ਪਹਿਲੇ ਪ੍ਰਧਾਨ ਮੰਤਰੀ ਤੋਂ ਆਖਰੀ ਪ੍ਰਧਾਨ ਮੰਤਰੀ ਤੱਕ ਦੇ ਭਾਸ਼ਣ ਜੇ ਕਿਸੇ ਵੀ ਪੇਜ ਤੇ ਕੋਈ ਅਲੱਗ ਚੀਜ਼ ਨਜ਼ਰ ਆਈ ਮੈਨੂੰ ਦੱਸੋ ਉਹੀ ਭਾਸ਼ਣ ਨਹੀਂ ਜੀ ਅਫਸਰ ਲਿਖ ਦਿੰਦੇ ਮੈਂ ਉਹ ਪੜ੍ਹ ਦਿੰਦੇ ਨੇ ਆਪਾਂ 15 ਅਗਸਤ ਨੂੰ ਇੱਕ ਛੁੱਟੀ ਮੰਨ ਲੈਨੇ ਆ 23 ਮਾਰਚ ਨੂੰ ਇੱਕ ਛੁੱਟੀ ਮੰਨ ਲੈਨੇ ਆ 28 ਸਤੰਬਰ ਨੂੰ ਜਾਗਰੂਕ ਲੋਕ ਇੱਥੇ ਆ ਕੇ ਮੱਥਾ ਟੇਕ ਜਾਂਦੇ ਨੇ ਜਨਮ ਦਿਨ ਹੈ ਉਹਨਾਂ ਦਾ 28 ਸਤੰਬਰ ਨੂੰ ਬਾਕੀ ਉਦੋਂ ਬਾਅਦ ਫੇਰ ਉਸੇ ਕੰਮ ਦੀ ਲੱਗ ਜਾਂਦੇ ਨੇ ਮੇਰੇ ਐਨੇ ਤੇਰੇ ਐਨੇ ਲਿਆਵੇ ਕਿੰਨੇ ਐਚਓ ਐਨੇ ਚੰਨੇ ਆਹ ਮੇਰਾ ਪਲਾਟ ਆ ਮੇਰਾ ਆ ਲੈ ਲੋ ਆ ਖਰੀਦ ਲੋ ਇਹਨੂੰ ਵੇਚ ਦਿਓ ਚੱਕ ਲੋ ਚਲੋ ਭਗਤ ਸਿੰਘ ਦੇ ਖਾਤੇ 'ਚ ਕਿੰਨੇ ਪੈਸੇ ਸੀਗੇ ਜੀ ਕਦੇ ਕਿਸੇ ਨੇ ਸੋਚਿਆ ਪੈਸਿਆਂ ਨਾਲ ਵੱਡੇ ਹੋ ਜਾਣਗੇ ਲੋਕ ਉਹਨਾਂ ਨੂੰ ਕਦੇ ਯਾਦ ਨਹੀਂ ਰੱਖਦੇ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਹੋਣ ਲੋਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਨੇ ਜਿਨ੍ਹਾਂ ਨੇ ਲੋਕਾਂ ਦੇ ਦਿਲਾਂ 'ਚ ਘਾਤੇ ਖਲਾਏ ਹੋਣ ਖਾਤੇ ਦਿਲਾਂ 'ਚ ਖਲਾਏ ਹੋਏ ਭਗਤ ਸਿੰਘ ਹੋਰਾਂ ਨੇ ਹਰ ਸਾਲ ਆਪਾਂ ਭਗਤ ਸਿੰਘ ਚੰਦਰ ਸ਼ੇਖਰ ਯਾਦ ਹੋਰਾਂ ਦੀ ਹਰ ਸਾਲ ਆਪਾਂ ਗੁਰੂ ਸਾਹਿਬ ਹੋਰਾਂ ਦੀ ਫੋਟੋ ਵਾਲੇ ਕੈਲੰਡਰ ਨਵੇਂ ਲੈ ਆਉਨੇ ਆ ਕਿਉਂ ਲਏ ਉਹਨੇ ਕੋਈ ਕੋ ਨਨੇ ਦਿਲਾਂ ਚ ਕਾਤੇ ਕਲਾਏ ਹੋਏ ਸਰਵੰਸ ਵਾਰੇ ਹੋਏ ਉਹਨਾਂ ਨੇ ਤਾਂ ਲੈ ਕੇ